ਚੰਡੀਗੜ੍ਹ ਦੇ ਸੈਕਟਰ 38 ਦੇ ਵਿੱਚ ਫਾਇਰਿੰਗ ਹੋਈ ਹੈ। ਕਾਰ ਦੇ ਵਿੱਚ ਆਏ ਨੌਜਵਾਨਾਂ ਦੇ ਵੱਲੋਂ ਹਵਾਈ ਫਾਇਰ ਕੀਤੇ ਗਏ ਨੇ। 4 ਰਾਊਂਡ ਫਾਇਰ ਕਰਕੇ ਇਹ ਬਦਮਾਸ਼ ਉੱਥੋਂ ਭੱਜ ਗਏ। ਪੁਲਿਸ ਨੇ ਗੋਲੀਆਂ ਦੇ ਖੋਲ ਉੱਥੋਂ ਬਰਾਮਦ ਕਰ ਲਏ ਨੇ। ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਔਰ ਕਾਬਲੇ ਗੌਰ ਹੈ ਕਿ ਚੰਡੀਗੜ੍ਹ ਦਾ ਸੈਕਟਰ 38 ਬੜੇ ਪੌਸ਼ ਇਲਾਕਿਆਂ ਦੇ ਵਿੱਚ ਆਉਂਦਾ ਹੈ। ਇਨਫੈਕਟ ਚੰਡੀਗੜ੍ਹ ਦੇ ਜਿਹੜੇ ਸੈਕਟਰ ਹੈਗੇ ਨੇ, ਉਹ ਸਾਰੇ ਤੁਸੀਂ ਕਹਿ ਸਕਦੇ ਹੋ ਕਿ ਚੰਡੀਗੜ੍ਹ ਦੇ ਵਿੱਚ ਪੁਲਿਸ ਦੀ ਨਫਰੀ ਬਹੁਤ ਹੈ। ਔਰ ਇਸ ਸਭ ਦੇ ਵਿਚਾਲੇ ਇਸ ਕਰਕੇ ਸਿਕਿਉਰਿਟੀ ਤੁਹਾਨੂੰ ਚੰਡੀਗੜ੍ਹ ਦੇ ਵੱਖ-ਵੱਖ ਜਿਹੜੇ ਚੌਕ ਨੇ, ਉਹਨਾਂ ਦੇ ਉੱਤੇ ਮਿਲ ਜਾਏਗੀ। ਪੀਸੀਆਰ ਵੈਨ ਦੀ ਮੁਸਤੈਦੀ, ਟ੍ਰੈਫਿਕ ਪੁਲਿਸ ਦੀ ਮੁਸਤੈਦੀ, ਇਸ ਤਰੀਕੇ ਨਾਲ ਬੀਟ ਬਾਕਸ ਬਣਾਏ ਗਏ ਨੇ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਚੰਡੀਗੜ੍ਹ ਦੇ ਵਿੱਚ ਇਸ ਤਰੀਕੇ ਦੀ ਘਟਨਾ ਜਦੋਂ ਵਾਪਰਦੀ ਹੈ ਤਾਂ ਫਿਰ ਜ਼ਰੂਰ ਸਵਾਲ ਉੱਠਦੇ ਨੇ। ਔਰ ਸਿਰਫ ਪੁਲਿਸ ਵਾਲੇ ਨਹੀਂ, ਬਲਕਿ ਕਰੀਬ 3000 ਕੈਮਰੇ ਵੀ ਚੰਡੀਗੜ੍ਹ ਦੇ ਵਿੱਚ ਚੱਪੇ ਚੱਪੇ ਦੇ ਉੱਤੇ ਨਜ਼ਰ ਰੱਖਦੇ ਨੇ। ਉਹਨਾਂ ਦੇ ਜ਼ਰੀਏ ਵੀ ਪਤਾ ਲਗਾਉਣ ਦੀ ਕੋਸ਼ਿਸ਼ ਹੁੰਦੀ ਹੈ। ਇਹ ਸੈਕਟਰ 38 ਦੇ ਵਿੱਚ ਪੂਰਾ ਘਟਨਾਕ੍ਰਮ ਵਾਪਰਿਆ ਹੈ। ਹਵਾਈ ਫਾਇਰ ਕੀਤੇ ਗਏ ਨੇ ਕੁਝ ਬਦਮਾਸ਼ਾਂ ਦੇ ਵੱਲੋਂ, ਉੱਥੋਂ ਭੱਜ ਗਏ, ਉਹਨਾਂ ਦੀ ਪੁਲਿਸ ਭਾਲ ਕਰ ਰਹੀ ਹੈ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਦਰਅਸਲ ਰਾਤ ਦਾ ਸਮਾਂ ਹੋ ਗਿਆ, ਇਸ ਕਰਕੇ ਫਿਰ ਉਹ ਟਾਰਚ ਲੈ ਕੇ ਜਿਹੜੇ ਗੋਲੀਆਂ ਦੇ ਖੋਲ ਨੇ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਮਨੋਜ ਰਾਠੀ ਸਾਡੇ ਸਹਿਯੋਗੀ ਫੋਨ ਲਾਈਨ ਤੇ ਸਾਡੇ ਨਾਲ ਨੇ। ਮਨੋਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ?
ਦੇਖੋ ਗੌਰਵ, ਇਹਦੇ ਵਿੱਚ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ 26 ਜਨਵਰੀ ਬਿਲਕੁਲ ਨੇੜੇ ਹੈ ਔਰ ਪੁਲਿਸ ਦਾ ਪਹਿਰਾ ਬਿਲਕੁਲ ਹਰ ਸੈਕਟਰ ਦੇ ਵਿੱਚ, ਹਰ ਪੁਲਿਸ ਸਟੇਸ਼ਨ ਦੇ ਵਿੱਚ, ਹਰ ਬਾਰਡਰ ਏਰੀਆ ਦੇ ਵਿੱਚ ਹੈ। ਲੇਕਿਨ ਥੋੜੀ ਦੇਰ ਪਹਿਲਾਂ ਹੀ ਸੈਕਟਰ 38 ਦਾ ਇਹ ਰੈਸੀਡੈਂਸ ਏਰੀਆ ਹੈ ਜਿੱਥੇ ਇਹ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬਲੈਨੋ ਗੱਡੀ ਦੇ ਵਿੱਚ 3 ਤੋਂ 4 ਬਦਮਾਸ਼ ਆਏ ਸੀ ਔਰ ਅਚਾਨਕ ਹਵਾਈ ਫਾਇਰ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਆਖਿਰ ਉਹਨਾਂ ਦੀ ਮਨਸ਼ਾ ਕੀ ਸੀ? ਉਹ ਕਿਤੇ ਫਾਇਰਿੰਗ ਕਰਨ ਆਏ ਸੀਗੇ? ਕਿਹਨਾਂ ਦੇ ਉਹਨਾਂ ਦੀ ਦੁਸ਼ਮਣੀ ਸੀ ਜਾਂ ਬਦਮਾਸ਼ ਸੀ, ਕੌਣ ਸੀ? ਕਿਉਂਕਿ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਅਚਾਨਕ ਹਵਾਈ ਫਾਇਰ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਹੁੰਦਾ ਹੈ ਕਿ ਆਖਿਰ ਇਹਦੇ ਵਿੱਚ ਕਿਸ ਤਰ੍ਹਾਂ ਦੇ ਉਹ ਬਦਮਾਸ਼ ਸੀਗੇ, ਉਹਨਾਂ ਦੀ ਮਨਸ਼ਾ ਕੀ ਸੀ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਤੇ ਜੁਟ ਗਈ ਹੈ। ਪੁਲਿਸ ਅਫਸਰ ਮੌਕੇ ਤੇ ਮੌਜੂਦ ਹੈ, ਫੋਰੈਂਸਿਕ ਟੀਮ ਉੱਥੇ ਮੌਕੇ ਤੇ ਪਹੁੰਚੀ ਹੋਈ ਹੈ, ਖੋਲ ਵੀ ਬਰਾਮਦ ਕੀਤੇ ਗਏ ਨੇ। ਹਾਲਾਂਕਿ ਫਿਲਹਾਲ ਪੁਲਿਸ ਅਫਸਰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਦੇ ਨਹੀਂ ਨਜ਼ਰ ਆ ਰਹੇ, ਲੇਕਿਨ 26 ਜਨਵਰੀ ਤੋਂ ਪਹਿਲਾਂ ਇਸ ਤਰ੍ਹਾਂ ਦੀ ਫਾਇਰਿੰਗ ਹੋਣਾ ਕਿਤੇ ਨਾ ਕਿਤੇ ਆਪਣੇ ਆਪ 'ਚ ਇੱਕ ਵੱਡਾ ਸਵਾਲੀਆ ਨਿਸ਼ਾਨ ਬਣ ਜਾਂਦਾ ਹੈ ਗੌਰਵ, ਕਿਉਂਕਿ ਪਹਿਲਾਂ ਹੀ chandigarh police ਅਲਰਟ ਮੋਡ ਤੇ ਹੈ। ਕਈ ਇਨਪੁਟ ਜਿਹੜੇ ਹੈਗੇ ਪੁਲਿਸ ਨੂੰ ਮਿਲੇ ਸੀਗੇ, ਖੁਫੀਆ ਏਜੰਸੀ ਵੱਲੋਂ ਇਨਪੁਟ ਦਿੱਤੇ ਗਏ ਸੀਗੇ, ਪੁਲਿਸ ਸਟੇਸ਼ਨ ਨੂੰ ਜਿਹੜਾ ਹੈਗਾ ਉਹ ਥ੍ਰੈਟ ਕਾਲ ਸੀਗੀ। ਤਾਂ ਕਿਤੇ ਨਾ ਕਿਤੇ ਬਹੁਤ ਸਾਰੀ ਚੀਜ਼ਾਂ ਜਿਸ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ ਕੰਮ ਕਰ ਰਹੀ ਸੀ, ਲੇਕਿਨ ਇਸ ਵਿਚਾਲੇ ਅਚਾਨਕ ਫਾਇਰਿੰਗ ਹੁੰਦੀ ਹੈ, ਅਚਾਨਕ ਹਵਾਈ ਫਾਇਰ ਹੁੰਦਾ ਹੈ, 4 ਤੋਂ 5 ਫਾਇਰ ਹੁੰਦੇ ਆ ਔਰ ਬਰੇ ਵਿੱਚ ਜਾਂਦੇ ਨੇ। ਕਿਆ ਕੀ ਸੀ, ਕਿਸ ਤਰ੍ਹਾਂ ਦੀ ਰੰਜਿਸ਼ ਹੈ ਉਹਨਾਂ ਦੀ, ਕਿਹਦੇ ਨਾਲ ਰੰਜਿਸ਼ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰ ਰਹੀ ਹੈ ਜੀ।
ਸ਼ੁਕਰੀਆ, ਧੰਨਵਾਦ ਸਰ। ਔਰ ਇਸ ਸਭ ਦੇ ਵਿਚਾਲੇ ਜੋ ਮਨੋਜ ਨੇ ਜ਼ਿਕਰ ਕੀਤਾ ਕਿ 26 ਜਨਵਰੀ ਨੇੜੇ ਹੈ, 2 ਦਿਨ ਦੀ ਸੁਰੱਖਿਆ ਕਰੜੀ ਕੀਤੀ ਗਈ ਹੁੰਦੀ ਹੈ, ਪਰ ਇਸ ਵਿਚਾਲੇ ਇੱਕ ਚੈਲੰਜ ਜ਼ਰੂਰ ਹੈ chandigarh police ਦੇ ਲਈ।